ਬੰਦੇ ਆਪੇ ਲੱਗੇ ਹੋਏ
ਪੂਰਾ ਛੱਡ ਕੇ ਆਇਓ, ਛੱਡ ਕੇ।
ਲਓ ਜੀ, ਅੱਜ 8/11/2025, ਫਿਰੋਜ਼ਪੁਰ ਵਾਲਿਆਂ ਵਾਸੀਆਂ ਵਾਸਤੇ ਮੁਬਾਰਕਾਂ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਲਓ ਜੀ, ਅੱਜ 8/11/2025।
ਫਿਰੋਜ਼ਪੁਰ ਵਾਲੇ ਵਾਰਸੀਆਂ ਵਾਸੀਆਂ ਮੁਬਾਰਕਾਂ।
ਚਾਰੋਂ ਤਖਤ ਸਾਡੇ ਜੁੜੇ ਆ, ਪੰਜਵਾਂ ਤਖਤ ਸਾਡਾ ਤਲਵੰਡੀ ਸਾਹਿਬ ਜੁੜਿਆ ਨਹੀਂ ਟ੍ਰੇਨ ਦੇ ਰਾਹੀਂ। ਉਹ ਵੀ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਮੂਹਰੇ ਅਸੀਂ ਸਾਰਾ ਕੁਝ ਕਰ ਲਿਆ, ਅਨਾਉਂਸਮੈਂਟ ਆ, ਅਨਾਉਂਸਮੈਂਟ ਕਰਕੇ ਉਹਦੇ ਵੀ ਪੈਸੇ ਜਿੰਨੇ ਵੀ ਬਣਨਗੇ 29 ਕਿਲੋਮੀਟਰ ਦੇ, ਉਹ ਵੀ ਪੰਜਾਬ ਸਰਕਾਰ ਨੂੰ, ਇੱਕ ਪੰਜੀ ਵੀ ਅਸੀਂ ਪੰਜਾਬ ਸਰਕਾਰ ਦੇ ਹੀ ਲੱਗਣੀ। ਜ਼ਮੀਨ ਦੇ ਪੈਸੇ ਜਿੰਨੇ ਵੀ ਕਿਸਾਨ ਮੰਗੂ, ਜਿਹੜੇ ਵੀ ਕੋਈ ਹੋਰ ਇੱਕ ਤੋਂ ਪੰਜੀ ਤੋਂ ਲੈ ਕੇ 1.25 ਕਰੋੜ ਤੱਕ ਉਹ ਅਸੀਂ ਖਰਚਾਂਗੇ। 1 ਰੁਪਈਆ ਵੀ ਮੋਦੀ ਸਾਹਿਬ ਨੇ ਕਿਹਾ ਕਿਸੇ ਤੋਂ ਲੈਣ ਦੀ ਲੋੜ ਨਹੀਂ, ਮੇਰੇ ਲਈ ਪੰਜਾਬ ਦੇ ਖਜ਼ਾਨੇ ਖੋਲ੍ਹੇ। ਜੇ ਫਿਰੋਜ਼ਪੁਰ ਆ ਜਾਂਦੇ, ਜੇ ਉਹਨਾਂ ਨੂੰ ਨਾ ਰੋਕਦੇ, ਅੱਜ ਪੰਜਾਬ ਕਿਤੇ ਦੀ ਕਿਤੇ ਦੁਬਾਰਾ ਪਹੁੰਚਿਆ ਹੁੰਦਾ। ਉਹ ਪੰਜਾਬ ਲੇਟ ਹੋ ਗਿਆ, ਅੱਜ ਲੇਟ ਹੋ ਗਿਆ ਉਸ ਕਰਕੇ। ਤੇ ਮੈਂ ਇਹ ਗੱਲ ਕਹਾਂ, ਜਦੋਂ ਵੀ ਉਹਨਾਂ ਨਾਲ ਗੱਲ ਕਰੀਦੀ ਆ ਪ੍ਰਧਾਨ ਮੰਤਰੀ ਜੀ ਦੇ, ਇੱਥੋਂ ਪੰਜਾਬ ਦੇ ਨੇੜੇ ਕੌਣ ਹੋ ਸਕਦਾ? ਸਭ ਤੋਂ ਵੱਧ ਆ ਫਿਰੋਜ਼ਪੁਰ ਦੀ ਗੱਲ ਬਾਰਡਰ ਦੀ ਕਰਦੇ ਆ। ਪਿਛਲੇ ਮੈਂ ਇੱਕ ਸਾਲ ਦੇ ਅੰਦਰ ਅੰਦਰ ਇੱਥੇ 6 ਟ੍ਰੇਨਾਂ ਜਿਹੜੀਆਂ ਉਹ ਚਲਾਈਆਂ। ਚਾਹੇ ਉਹ ਹਰਿਦੁਆਰ ਸਾਹਿਬ ਨੂੰ, ਹਰਿਦੁਆਰ ਜੀ ਹੋਵੇ, ਚਾਹੇ ਉਹ ਪਵਿੱਤਰ ਸਾਡੇ ਤਖਤ ਸਾਹਿਬ ਨੂੰ ਹੋਵੇ। ਆ ਮੋਗੇ ਤੋਂ ਮੋਗੇ ਰੁਕ ਜਾਂਦੀ ਸੀ ਟ੍ਰੇਨ। ਮੈਂ ਕਿਹਾ ਮੋਗੇ ਦਾ ਕੀ ਮਤਲਬ ਆ ਜੀ, ਅੱਗੇ ਫਿਰੋਜ਼ਪੁਰ ਕਿਉਂ ਨਾ ਜਾਵੇ? ਜਿਹੜੀ ਇੰਟਰਸਿਟੀ ਸੀ ਉਹ ਫਿਰੋਜ਼ਪੁਰ ਤੱਕ ਜਾਣ ਲੱਗ ਗਈ। ਉਦੋਂ ਪਹਿਲਾਂ ਇੱਕ ਜਿਹੜੀ ਹੋਰ ਟ੍ਰੇਨ ਚੰਡੀਗੜ੍ਹ ਨੂੰ ਬੰਦ ਹੋਈ ਪਈ ਸੀ, ਉਹ ਵੀ ਅਸੀਂ ਸ਼ੁਰੂ ਕੀਤੀ। ਤੇ ਉਦੋਂ ਬਾਅਦ ਜਿਹੜੀ ਹੋਰ ਗੱਲ ਕੀਤੀ ਹੈ ਚੰਡੀਗੜ੍ਹ ਨਾਲ, ਮੈਂ ਇਹ ਵੀ ਅੱਜ ਵਿਸ਼ਵਾਸ ਦਿਵਾਉਣਾ, ਥੋੜਾ ਟਰੈਕ ਸਾਡਾ ਸਲੋ ਆ, ਕਿਤੋਂ ਅਸੀਂ ਲੱਗੇ ਆ ਤੇਜ਼ ਕਰਨ, ਕਿਉਂਕਿ ਸਪੀਡ ਹੁੰਦੀ ਆ, ਜੇ ਸਪੀਡ ਨਾ ਹੋਵੇ ਤਾਂ ਇਹ ਟ੍ਰੇਨਾਂ ਦਾ ਫਾਇਦਾ ਕੀ? ਜੇ ਟਰੈਕ ਤੇ ਸਪੀਡ ਹੀ 70 ਕਿਲੋਮੀਟਰ ਦੀ ਆ, 50 ਕਿਲੋਮੀਟਰ ਦੀ, 160 ਕਿਲੋਮੀਟਰ ਵਾਲੀ ਟ੍ਰੇਨ ਕਰੂ ਕੀ? ਤੇ ਜਦੋਂ ਉਹ ਟ੍ਰੇਨ ਹੋ ਗਈ ਤੇ ਉਦੋਂ ਹੀ ਅਸੀਂ ਵੰਦੇ ਭਾਰਤ ਆ ਜਿਹੜੀ ਇੱਥੋਂ ਸਿੱਧੀ ਵੰਦੇ ਭਾਰਤ ਚੰਡੀਗੜ੍ਹ ਨੂੰ ਜਾਇਆ ਕਰੂ। ਇਹ ਵੀ ਕੁਝ ਮਹੀਨਿਆਂ ਦੀ ਗੱਲ ਆ, ਇਹ ਵੀ ਅਸੀਂ ਸ਼ੁਰੂ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।